ਤੂੰ ਵੀ ਭੱਜਿਆ ਆ ਓਏ?
ਲਾਹੌਰ ਆ, ਮੈਂ ਤਾਂ ਆਪ ਭੱਜਿਆ ਆ।
ਇਹੋ ਜਿਹਾ ਵੀ ਕੋਈ ਉਸਤਾਦ ਹੁੰਦਾ ਯਾਰ, ਹੈਂ, ਜਿਹੜਾ ਬੰਦੇ ਨਾਲ ਬੀੜੀ ਪਿੱਛੇ ਹੀ ਲੜ ਪਏ। ਤੂੰ ਕੀ ਕੁਛ ਚੱਕ ਲਿਆ ਉਹਦਾ?
ਮੈਂ ਤਾਂ ਇੱਕ ਗਜ਼ ਲਿਆ, ਇੱਕ ਆਹ ਪਾਈਪ ਲੇਵਲ ਵਾਲਾ।
ਇੱਕ ਕਰਨੀ, ਇੱਕ ਗਰਮਾਲਾ, ਬਾਕੀ ਦਾ ਸੂਤ ਤੇ ਸਾਹਲ ਸਾਲੇ ਦਾ ਮੈਂ ਚੱਕ ਲਿਆ ਆ। ਫਿਰ ਐ ਕਰ, ਚਣਿਆਈ ਦਾ ਕੰਮ ਤਾਂ ਆਉਂਦਾ ਮੈਨੂੰ।
ਫਿਰ ਡੀਸੀ ਲੈਟਰਾਂ ਦਾ ਪਾਉਣਾ ਮੈਨੂੰ।
ਵਾਹ, ਬਣ ਗਈ ਗੱਲ। ਜਦੋਂ ਲਈ ਆਪਾਂ ਨੇ ਸਕਾਰਪੀਓ, ਐ ਦੇਖੂਗਾ ਦਿਲ ਫੜ ਕੇ।
ਉਹ ਬਾਈ ਗੱਡੀ 'ਚ ਕਰਾਂਗੇ ਕੰਮ ਤੇ।
ਹਾਂ, ਤੂੰ ਦੇਖੀ ਤਾਂ ਸਹੀ, ਉਹ ਤਾਂ ਬੀੜੀਆਂ ਪੀਣ ਆਪਣੇ ਕੋਲੇ ਆਇਆ ਕਰੂਗਾ ਕੰਮ ਚੱਲਦੇ ਕੋਲੇ। ਉਹ ਵੀ ਸਮਝੂਗਾ ਵੀ ਮੇਰੇ ਚੇਲਿਆਂ ਤੋਂ ਕੰਮ ਨਹੀਂ ਬਣਿਆ।
ਸਹੀ ਗੱਲ ਹੈ ਜੀ।
ਆਪਾਂ ਪਾ ਦਾਂਗੇ ਪੜਾਕੇ। ਐ ਕਰ ਫਿਰ, ਹੁਣ ਮੈਂ ਠੇਕੇ ਠੂਕੇ ਦੀ ਕਰਾਂ ਗੱਲ ਕੋਈ। ਮੈਨੂੰ ਦਗਾਲ ਦਾ ਮੁੰਡਾ ਮਿਲਿਆ ਤੀ, ਉਹ ਕਹਿੰਦਾ ਤੀ, ਕਹਿੰਦਾ ਮੈਂ ਦਬਾਉਣਾ ਤੁਹਾਨੂੰ ਠੇਕਾ। ਹੈਲੋ, ਉਹ ਕੀ ਹਾਲ ਹੈ ਕੁਲਦੀਪ? ਉਹ ਅਸੀਂ ਨਾ ਉਸਤਾਦ ਨਾਲ ਬੀੜੀਆਂ ਬੂੜੀਆਂ ਪੀਣ ਪਿੱਛੇ ਸਾਡੀ ਪੈ ਗਈ ਲੜਾਈ, ਅਸਲਾ ਸਮਾਨ ਸਮੂਨ ਅਸੀਂ ਅੱਧਾ ਕੁ ਚੱਕ ਕੇ ਭੱਜ ਆਏ। ਉਹ ਜਿਹੜਾ ਤੂੰ ਠੇਕਾ ਦਬਾਉਣ ਨੂੰ ਕਹਿੰਦਾ ਤੀ, ਉਹ ਠੇਕੇ ਦੀ ਕਰ ਯਾਰ ਗੱਲ। ਅੱਛਾ ਅੱਛਾ, ਡੰਗਰ ਡਾਕਟਰ ਦੀ ਕੋਠੀ ਪਾਉਣੀ ਐ, ਇੱਥੇ ਮਿਲੂ ਫਿਰ ਉਹ। ਅਸੀਂ ਤਾਂ ਵਿਹਲੇ ਆ, ਹੁਣੇ ਵਗ ਜਾਣੇ ਆ। ਅਸੀਂ ਮਹਾਂ ਚੱਕਦਾ ਇਹ ਕੋਠੀ ਤੇ ਕਰ ਦਾਂਗੇ ਛੰਦ, ਕਿਉਂ ਓਏ, ਕੋਰਾ ਮੰਨ ਦੇਗਾ?
ਲਾਹੌਰ ਆਪਾਂ ਬਣਾ ਦਾਂਗੇ ਹੁਣ ਗੱਲ।
ਹਾਂ, ਕੋਈ ਨਹੀਂ, ਅਸੀਂ ਜਾਂਦੇ ਆ ਫਿਰ ਉੱਥੇ।
ਕਿੰਨੇ ਕੁ ਪੈਸੇ ਬਚ ਜਾਣਗੇ ਭਲਾ ਆਪਾਂ ਨੂੰ ਡਾਕਟਰ ਵਾਲੇ ਠੇਕੇ ਚੋਂ?
ਘੱਟੋ ਘੱਟ 2 ਲੱਖ ਰੁਪਈਆ ਨਹੀਂ ਛੱਡਦੇ।
ਨਵਾਂ ਆਇਆ ਆਈਫੋਨ।
ਖਾਦੇ ਜੇ ਸੇਬ ਵਾਲਾ?
ਹਾਂ, ਉਹ ਲੈ ਦੀ ਮੈਨੂੰ ਪਹਿਲਾਂ ਤਾਂ।
ਹਾਂ, ਲੈ ਦੂੰ ਤੈਨੂੰ, ਉਹਦਾ ਸਮਝ ਲਾ ਆ ਗਿਆ।
ਬਸ ਫਿਰ ਉਹਨੂੰ ਕਹੀ।
ਹਾਂ,
ਉਸਤਾਦ ਡਾਕਟਰ ਦੀਂਦਾ ਤਾਂ ਯਾਰ ਹੈ ਨਹੀਂ ਕਿਤੇ ਉਰੇ ਲਵੇ।
ਆ ਜਾ ਭਾਲਦੇ ਆ ਕਿਤੇ।
ਡਾਕਟਰ ਭਲਾ ਹਸਪਤਾਲ 'ਚ ਕੀ ਕਰੂਗਾ?
ਹਾਂ
ਲੋਕਾਂ ਨੇ ਤਾਂ ਮੈਸਾਂ ਵੇਚ ਵੇਚ ਕੇ ਫੋਨ ਲੈ ਲਏ।
ਹਾਂ, ਗੱਲ ਤੇਰੀ ਪੱਕੀ ਆ। ਹੁਣ ਤਾਂ ਰੀਲਾਂ ਬਣਾਉਣ ਲੱਗੇ, ਡੰਗਰ ਰੱਖਦਾ ਤਾਂ ਕੋਈ ਹੈ ਨਹੀਂ।
ਇੱਥੇ ਹੁੰਦਾ ਊਂ ਡਾਕਟਰ ਜਿਆਦੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ ਨੂੰ ਮਿਲਣਾ ਸੀ, ਕਿੱਧਰ ਗਏ ਹੋਏ ਨੇ?
ਮੈਂ ਡਾਕਟਰ ਹਾਂ।
ਤੁਸੀਂ ਡੰਗਰ ਡਾਕਟਰ?
ਹਾਂ, ਮੈਂ ਡੰਗਰ ਡਾਕਟਰ।
70-70 ਹਜ਼ਾਰ ਰੁਪਈਆ ਤਨਖਾਹਾਂ ਲੈ ਕੇ ਕਦੇ ਡਾਕਟਰ ਧੂਈਆਂ ਸੇਕਦੇ ਹੁੰਦੇ ਨੇ।
ਕਿਉਂ, ਹੁਣ ਧੂਣੀ ਸੇਕਾਂਗੇ।
ਕੀ ਗੱਲ ਆ?
ਪਿੰਡਾਂ ਦੇ ਵਿੱਚ ਆ ਗਏ ਹੁਣ ਆਈਫੋਨ।
ਫੇਰ?
ਕਿਸੇ ਨੇ ਤਾਂ ਡੰਗਰ ਵੱਛਾ ਵੇਚ ਕੇ ਲੈ ਲਏ, ਕਿਸੇ ਨੇ ਕਰਾ ਲਏ ਲੋਨ।
ਅੱਛਾ।
ਤੁਸੀਂ ਕਿੱਧਰ ਚੱਕੀ ਫਿਰਦੇ ਹੋ? ਹਾਂ, ਕਰਨੀ ਵਸੂਲੀ ਖੱਦਰ ਦੇ ਝੋਲੇ।
ਉਹ ਜਿਹੜਾ ਦਗਾਲ ਵਾਲਾ ਮੁੰਡਾ ਨਹੀਂ ਤੁਹਾਡਾ ਮਿੱਤਰ ਕੁਲਦੀਪ ਹੈਗਾ, ਉਹਦੇ ਨਾਲ ਗੱਲ ਹੋਈ ਤੀ ਸਾਡੀ।
ਹਾਂ, ਹੈਗਾ ਹੈ। ਹਾਂ।
ਉਹ ਕਹਿੰਦਾ ਵੀ ਡੰਗਰ ਡਾਕਟਰ ਦੀ ਕੋਠੀ ਪਾਉਣੀ ਹੈ।
ਅੱਛਾ, ਮਿਸਤਰੀ ਹੋ?
ਹਾਂ ਹਾਂ ਹਾਂ, ਸਿਰਾ ਕਰ ਦਾਂਗੇ ਜੀ, ਕੋਰਾਂ ਬਣਾ ਦਾਂਗੇ ਕੋਠੀ ਦੀਆਂ ਸ਼ਿਲਪਾ ਸ਼ੈਟੀ ਦੀ ਸਹੇਲੀ ਵਰਗੀਆਂ।
ਅੱਛਾ, ਇਹ ਕੀ ਕਰਦਾ?
ਹਾਂ, ਇਹ ਗੋਲ ਢੂਲੇ ਬੰਦਾ।
ਗੋਲ ਢੂਲੇ
ਹਾਂ, ਗੋਲ ਢੂਲੇ, ਡੀਸੀ ਲੈਟਰ ਲਾਉਂਦਾ।
ਡੀਸੀ ਲੈਟਰ। ਦੇਖ, ਕੋਠੀ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ।
ਮਾਂ ਕਮੀ ਅਸੀਂ ਛੱਡਦੀ ਨਹੀਂ, ਸਾਡੇ 'ਚ ਤੁਹਾਨੂੰ ਕਮੀ ਲੱਗਦੀ ਹੈ ਕੋਈ? ਦੇਖੋ ਸਾਡਾ ਮਿਸਤਰੀ ਗਦੂਸ।
ਹਾਂ, ਗਦੂਸ।
ਹਾਂ, ਇਹਦਾ ਨਾਂ ਗਦੂਸ।
ਫਿਰ ਤਾਂ
ਕੋਠੀ ਤੁਹਾਡੀ ਪਾ ਦਿਆਂਗੇ, ਸਿਰਾ ਕਰ ਦਿਆਂਗੇ ਕੋਠੀ।
ਹਿਸਾਬ ਕਿਤਾਬ ਵੀ ਹੋਊਗਾ ਤੁਹਾਡਾ ਕੋਈ ਠੇਕੇ ਦਾ।
ਦੇਖੋ ਜੀ, ਆਪਣੇ ਏਰੀਏ ਦੇ ਵਿੱਚ ਚੱਲਦਾ ਹੈ 205 ਰੁਪਏ ਫੁੱਟ।
ਉਹ ਤੁਸੀਂ ਕੋਈ ਗੱਲ ਨਹੀਂ, 230 ਰੁਪਏ ਤੁਹਾਨੂੰ ਸਕੁਅਰ ਫੁੱਟ ਦੇ ਦੂੰ, ਖੁਸ਼ ਹੋ?
ਹਾਂ,
230 ਰੁਪਏ।
ਹਾਂ।
ਫਿਰ ਚੱਲ ਜੂਗਾ ਕੰਮ ਆਪਣਾ। ਇੰਨੇ ਕੁ ਤਾਂ ਸਾਈ ਦੀ ਫੜ ਲਾਂਗੇ ਤੋਂ।
ਵਾਏ ਕਰੀ ਤੂੰ ਕੋਟੀਆਂ ਸਵਾਟਰ ਜੇ ਲਿਆਉਣ ਨੂੰ ਕਹਿੰਦੀ ਤੀ, ਆ ਭਾਜਾ ਦੜਬੇ ਚੱਕ ਲਿਆ, ਮੇਰਾ ਲਿਖਿਆ ਹੀ ਨੌ ਮਿਲ ਗਿਆ। ਹੁਣ ਤਾਂ ਆਪਾਂ ਨੂੰ ਠੇਕਾ ਵੱਡਾ।
ਨਾਲ ਆਪਣੇ ਵਾਲੇ ਜਵਾਕਾਂ ਨੂੰ ਵੀ ਲਾ ਦੇਣਗੇ ਸੁਨੇਹਾ।
ਆ ਇੱਕ ਇਹਦੇ ਗਦੂਸ ਦੇ ਜਵਾਕਾਂ ਨੂੰ ਕਹਿਦੀ, ਉਹਨਾਂ ਦੇ ਖਾਤਰ ਵੀ ਲਿਆ ਦੀ। ਹਾਂ ਜਾ ਭਾਜੋ, ਲਿਆਓ ਲਿਆਓ, ਕੋਈ ਚੱਕਰ ਨਹੀਂ। ਹੁਣ ਤਾਂ ਆਪਾਂ ਨੂੰ ਮਿਲ ਗਿਆ ਵੱਡਾ ਠੇਕਾ, ਹੁਣ ਨਹੀਂ ਦਬਦੇ ਹੈਗੇ, ਜੋ ਮਰਜ਼ੀ ਖਰਚਾ ਕਰੋ, ਲਓ ਨਜ਼ਾਰੇ।
ਕੀ ਬਣ ਗਈ ਕੋਈ ਸਲਾਹ?
ਹਾਂ ਹਾਂ, ਸਲਾਹ ਸਾਡੀ ਬਣ ਗਈ ਜੀ, ਐਨ ਬਣ ਗਿਆ ਕੰਮ।
ਚੱਕ ਦੇ ਕੰਮ ਨੂੰ।
ਆਜੋ ਯਾਰ।
ਆ ਗਏ ਜੀ, ਆ ਗਏ, ਚਲੋ ਚਲੋ।
ਰੋਟੀ ਪਾਣੀ ਹੈ ਉਹ ਤੁਹਾਨੂੰ ਫ੍ਰੀ, ਨੂੰ ਲੱਸੀ ਵੀ।
ਚਲੋ, ਬਣ ਗਿਆ ਕੰਮ।
ਆਜੋ। ਚਾਰ ਟਾਈਮ ਦੁੱਧ 'ਚ ਪਾ ਕੇ ਪੱਤੀ।
ਬਸ ਠੀਕ ਹੈ ਜੀ ਫਿਰ।
ਹੁਣ ਦੇਖੋ, ਮੱਖਣੀ ਦੋ ਟਾਈਮ ਮਿਲੂਗੀ, ਬਾਕੀ ਟਾਈਮ ਘਿਓ ਪਊਗਾ।
ਅਰਦਾਸ ਕਰ ਓਏ, ਇਹ ਸੱਚਿਆ ਪਾਤਸ਼ਾਹ ਡਾਕਟਰ ਸਾਹਿਬ ਐਸਐਮਓ ਬਣ ਗਿਆ।
ਇੱਕ ਹੋਰ ਗੱਲ, ਤੁਹਾਨੂੰ ਐਡਵਾਂਸ 1.5 ਲੱਖ ਰੁਪਈਆ ਪਹਿਲਾਂ ਦੇ ਦਾਂਗੇ।
ਉਹ ਜਿਹੜੀਆਂ ਤੇਰੀਆਂ ਝਾਂਜਰਾਂ ਜਿਹੀਆਂ ਨੀ ਟੁੱਟਣੀਆਂ ਦੀਆਂ, ਆਏ ਕਾਂਟੇ ਕੂੰਟੇ ਜੇ ਉਖੜੇ ਪਏ ਤੇ ਆ ਗਦੂਸ ਵਾਲੀ ਟੌਕਸ ਜੇ ਮੰਗਦੀ ਤੀ, ਉਹਨੂੰ ਵੀ ਨਾਲੇ ਲੈ ਜੀ। ਆ ਜੋ ਦਿੜਬੇ ਸੁਨਿਆਰ ਦੇ ਜਾ ਕੇ ਮੇਰਾ ਨਾਂ ਲਿਖਾ ਦਿਓ ਤੁਸੀਂ। ਇੱਕ ਦੋ ਫੁੱਟੇ ਪਾਣੀ ਦੇ ਟੀਕਿਆਂ ਦੀ ਬਣਾਉਂਦਾ।
ਸਰਕਾਰੀ ਡਾਕਟਰ ਆ, ਸਰਕਾਰੀ।
ਹੁਣ ਨਾ ਤੰਗੀ ਕੱਟ, ਹੁਣ ਆਪਾਂ ਦਿਹਾੜੀਏ ਥੋੜੀਆਂ, ਹੁਣ ਆਪਾਂ ਹੋ ਗਏ ਠੇਕੇਦਾਰ।
ਠੇਕੇਦਾਰ। ਠੇਕੇਦਾਰ ਸੱਜਣੋ ਤੁਸੀਂ ਤਾਂ ਯਾਰ।
ਇਹ ਦੇਖੋ
ਤਾਂ ਨਜ਼ਾਰੇ ਦੇ ਤੇ ਹੀ ਤੁਸੀਂ ਤਾਂ, ਤੁਹਾਡੇ ਤਾਂ ਦਰਸ਼ਨ ਕਰਨ ਨੂੰ ਜੀ ਕਰਦਾ ਤੜਕੇ ਉੱਠ ਕੇ।
ਦੇਖੋ, ਦਰਸ਼ਨ ਤਾਂ ਕੋਈ ਗੱਲ ਨਹੀਂ, ਕਰੀ ਚਲੋ ਜਿੰਨੇ।
ਅਸੀਂ ਤਾਂ ਤੁਹਾਡੀ
ਫੋਟੋ ਦੇ ਦਿਓ ਜੀ ਇੱਕ ਤੁਹਾਡੀ ਫੋਟੋ, ਤੜਕੇ ਉੱਠ ਕੇ ਮੱਥਾ ਟੇਕਿਆ ਕਰਾਂਗੇ ਅਸੀਂ।
ਕੀ ਕਰੋਗੇ?
ਫੋਟੋ ਨੂੰ
ਅੱਛਾ ਅੱਛਾ,
ਹੋਰ
ਆ
ਠੇਕਾ ਤੁਹਾਡੇ ਨਾਲ ਹੋ ਗਿਆ 230 ਰੁਪਏ, ਐਡਵਾਂਸ ਤੁਹਾਨੂੰ 2 ਲੱਖ,
230 ਰੁਪਏ ਫੁੱਟ, 2 ਲੱਖ ਰੁਪਇਆ ਐਡਵਾਂਸ। ਬਾਜਰੀ ਤੁਹਾਡੀ ਹੋ ਗਈ, ਇੱਟਾਂ ਤੁਹਾਡੀਆਂ ਹੋ ਗਈਆਂ, ਸੀਮੈਂਟ ਤੁਹਾਡਾ ਹੋ ਗਿਆ, ਸਰੀਆ ਤੁਹਾਡਾ ਹੋ ਗਿਆ।
ਇੱਟਾਂ ਤੇ ਸੀਮਿੰਟ, ਸਰੀਆ, ਠੀਕ ਹੈ।
ਬਾਕੀ ਫਿਰ ਕੋਠੀ ਸਾਰੀ ਮੁਕੰਮਲ ਕਰਕੇ ਅਸੀਂ ਦੇਣੀ।
ਇਹ ਸਾਰੀਆਂ ਗੱਲਾਂ ਜਿਹੜੀਆਂ ਹੋ ਗਈਆਂ, ਇੱਕ ਕਾਪੀ ਤੇ ਆਪਾਂ ਲਿਖਤ ਕਰ ਲੈਂਦੇ ਆ।
ਹਾਂਜੀ ਹਾਂ, ਹਾਂ ਜੀ ਹਾਂ, ਜ਼ਰੂਰ ਕਰੋ ਲਿਖਤ। ਸਾਨੂੰ ਘਾਟ ਵਾਧ ਦਾ ਕੋਈ ਚੱਕਰ ਹੀ ਲੱਗਦਾ ਜੀ, ਜੋ ਮਰਜ਼ੀ ਲਿਖੋ ਤੁਸੀਂ, ਤਾਂ ਬੰਦੇ ਕਿੰਨੇ ਵਧੀਆ।
ਜੇ ਤੁਸੀਂ ਮੁੱਕਰਦੇ ਹੋ ਇਹ ਗੱਲਾਂ ਤੋਂ, ਤਾਂ ਮੈਂ ਜਿਹੜਾ ਤੁਹਾਨੂੰ 2 ਲੱਖ ਰੁਪਏ ਦੇਤਾ, ਉਹਦਾ ਡਬਲ ਮੈਂ ਤੁਹਾਡੇ ਤੋਂ 4 ਲੈ ਲੂੰਗਾ।
ਹਾਂ,
ਤੁਹਾਨੂੰ ਕੰਮ ਤੇ ਲਾਉਣ ਤੋਂ ਮੈਂ ਮੁੱਕਰਿਆ, 2 ਲੱਖ ਤੁਹਾਨੂੰ ਮੇਰੇ ਵੱਲੋਂ ਵਾਧੂ ਮਿਲੂਗਾ।
ਹੋਰ ਮਿਲੂ।
ਹਾਂ,
ਕਿੱਡਾ ਦਿਲ ਹੈ ਬੰਦੇ ਦਾ ਓਏ, ਆਹ ਇਹੋ ਜਿਹਾ ਬੰਦਾ ਪਹਿਲੀ ਵਾਰ ਮਿਲਿਆ ਯਾਰ, ਪਹਿਲੀ ਰਿੰਗ ਤੇ ਚੱਕ।
ਲੈ ਕਰ ਇਹਦੇ ਉੱਪਰ ਸਾਈਨ ਕਰ ਦੇ,
ਲਿਆਓ ਜੀ ਲਿਆਓ, ਸੈਰ ਜਿੱਥੇ ਮਰਜ਼ੀ ਕਰਾਓ ਬਾਬੇ ਜੇ। ਲੈ ਕਤੂ ਕਰੋ ਓਏ ਮਿਸਤਰੀ ਗਦੂ ਸਾਹਿਬ ਕਰੋ।
ਤੂੰ ਵੀ ਕਰ ਦੇ ਬਈ।
ਤੁਹਾਡੀ ਅਰਦਾਸ ਕਰਾ ਕੇ ਕੋਠੀ 'ਚ ਭਾਂਡੇ ਧਰਾ ਕੇ ਇੱਕ ਮਹੀਨੇ 'ਚ ਤੁਹਾਨੂੰ ਬਿਠਾ ਦਾਂਗੇ ਕੋਠੀ ਦੇ ਵਿੱਚ।
ਹਾਂ ਹਾਂ,
ਹੋਰ ਬੋਲ ਆਪਣੀ ਪੱਕੀ ਗੱਲ
ਤੇ ਹੁਣ ਤੁਸੀਂ ਮੇਰਾ ਕੰਮ ਸ਼ੁਰੂ ਕਿੱਦਣ ਕਰ ਰਹੇ ਹੋ?
ਤਾਂ ਵਿਹਲਿਆਂ ਹੀ ਭਾਵੇਂ ਹੁਣ ਕਰਵਾ ਲਓ।
ਕਰ ਦੋ ਸ਼ੁਰੂ।
ਫਿਰ ਐਂ ਕਰੋ, ਜਿੱਥੇ ਆਪਾਂ ਨੇ ਕੋਠੀ ਬਣਾਉਣੀ ਹੈ ਤੁਹਾਡੀ ਚਮਕਦਾਰ ਸ਼ਾਨਦਾਰ, ਉਹ ਜਗ੍ਹਾ ਸਾਨੂੰ ਦਿਖਾ ਦਿਓ, ਫਿਰ ਆਪਾਂ ਕੰਮ ਸ਼ੁਰੂ ਕਰ ਦਨੇ।
ਹਾਂ, ਕਿਵੇਂ ਜਗ੍ਹਾ?
ਹਾਂ ਹਾਂ ਹਾਂ, ਜਗ੍ਹਾ ਜਿੱਥੇ ਕੋਠੀ ਪਾਉਣੀ ਹੈ।
ਨਹੀਂ, ਜਗ੍ਹਾ ਮੇਰੇ ਕੋਲੇ ਨਹੀਂ ਹੈਗੀ।
ਨਹੀਂ ਫਿਰ ਅਸੀਂ ਕੋਠੀ ਛਾਪ ਕੇ ਤਾਰ ਤੇ ਸੁੱਕਣੀ ਪਾਉਣੀ ਹੈ? ਕੋਠੀ ਪਾਉਣ ਵਾਸਤੇ ਜਗ੍ਹਾ ਚਾਹੀਦਾ, ਉਹ ਜਗ੍ਹਾ ਦੀ ਗੱਲ ਕਰਦੇ ਆਂ।
ਉਹ ਤੁਹਾਨੂੰ ਸਮਝ ਨਹੀਂ ਆਉਂਦੀ ਹੈਗੀ ਕਿੰਨੇ ਵਾਰੀ ਕਹਿੰਦਾ ਮੈਂ। ਤੁਹਾਡੇ ਨਾਲ ਗੱਲ ਕੀ ਹੋਈ ਹੈ ਵੀ ਤੁਸੀਂ ਕੋਠੀ ਪਾ ਕੇ ਤਿਆਰ ਕਰਕੇ ਮੈਨੂੰ ਦੇਣੀ ਹੈ, ਵਿੱਚ ਗੱਡੀ ਤੁਸੀਂ ਖੜਤੀ ਕਰਨੀ ਹੈ।
ਨਹੀਂ ਫਿਰ ਹੋਰ ਜਗ੍ਹਾ ਅਸੀਂ ਖਰੀਦ ਕੇ ਪਾ ਕੇ ਦੇਣੀ ਹੈ?
ਮੈਨੂੰ ਨਹੀਂ ਪਤਾ ਕਿਤੋਂ ਮਰਜ਼ੀ ਦਿਓ ਪਾ ਕੇ। ਤੁਹਾਨੂੰ ਮੈਂ ਇੱਟ ਦੇਊਂ, ਸੀਮੈਂਟ ਦੇਊਂ, ਬਾਜਰੀ ਦੇਊਂ, ਰੇਤਾ ਦੇਊਂ, ਸਾਰਾ ਕੁਝ ਦੇਊਂ।
ਜਗ੍ਹਾ ਦੱਸੋ ਵੀ ਕਿੱਥੇ ਪਾਉਣੀ ਹੈ।
ਤੁਹਾਨੂੰ ਇੱਕ ਵਾਰੀ ਸੁਣਿਆ ਜਾਂ ਨਹੀਂ ਸੁਣਿਆ? ਹੁਣ ਮੈਂ ਕੀ ਕਿਹਾ ਪਹਿਲਾਂ? 2 ਲੱਖ ਰੁਪਈਆ ਮੈਂ ਦੇਤਾ ਐਡਵਾਂਸ, 230 ਰੁਪਏ ਸਕੁਅਰ ਫੁੱਟ ਹੋ ਗਿਆ ਆਪਣਾ ਸੌਦਾ। ਮੈਂ ਤੁਹਾਨੂੰ 25 ਰੁਪਏ ਵਧਾ ਕੇ ਵੱਧ ਦੇਤਾ।
ਅਸੀਂ ਤੇਰੀ ਕੋਠੀ ਪਿੱਛੇ ਪਹਿਲਾਂ ਜਵਾਕ ਵੇਚ ਦਈਏ?
ਕਿ ਕਿੱਲੇ 'ਚ
ਦੇਖੋ, ਤੁਸੀਂ ਕਿੱਲੇ 'ਚ ਪਾਓ,
30 ਲੱਖ ਦਾ ਕਿੱਲਾ, 30 ਲੱਖ ਦਾ ਕਿੱਲਾ।
ਉਹ ਤੁਸੀਂ ਜਿਵੇਂ ਮਰਜ਼ੀ ਕਰੋ।
ਉਰਾ ਗੱਲ ਸੁਣਾ, ਇੱਕ ਮੈਂ ਦਾ ਗਧਾ ਆ ਗਿਆ ਹੋਣਾ ਟੀਕੇ ਲਾਉਣ, ਤੂੰ ਪਿੱਛੋਂ ਦੀ ਹੋ ਕੇ ਟੀਕੇ ਲਾਉਣ ਲੱਗਾ ਨਾ, ਮਾਰੀ ਤੇਰੇ ਸਿਰ 'ਚ ਲੱਤ, ਤੇਰਾ ਦਿਮਾਗ ਹੱਲ ਗਿਆ। 30 ਲੱਖ ਰੁਪਏ ਦਾ ਕਿੱਲਾ ਲੈ ਕੇ ਪਹਿਲਾਂ ਤੇਰੀ ਕੋਠੀ ਪਾਈਏ, 230 ਰੁਪਏ ਸਕੁਅਰ ਫੁੱਟ, 2 ਲੱਖ ਐਡਵਾਂਸ, ਸਾਡੇ ਤਾਂ ਜਵਾਕ ਵਿਕ ਜਾਣਗੇ ਯਾਰ।
ਦੇਖ, ਜਿਹੜਾ ਸੌਦਾ ਤੁਹਾਡੇ ਨਾਲ ਹੋਇਆ ਤਾਂ 4 ਲੱਖ ਰੁਪਈਆ ਮੇਰਾ ਇੱਥੇ ਧਰੋ, ਫੇਰ ਇੱਥੋਂ ਜਾਣ ਦਊਂਗਾ, ਨਹੀਂ ਡਿੰਗ ਨਹੀਂ ਪੱਟਣ ਦਿੰਦਾ।
ਉਹ ਤੂੰ ਕਰ ਲਈ ਜਿਹੜਾ ਕੁਛ ਕਰਨਾ, ਚੱਕ ਓਏ ਗਦੂ ਸਾਹਿਬ, ਚੱਕੋ ਆਪਣਾ ਗੱਜ ਤੇ ਆ ਚੱਲੀਏ ਹੁਣ।
ਬਗਿਆੜ ਨਹੀਂ ਜਿਹੜਾ ਬਗਿਆੜ ਦਾ ਸਾਡਾ
ਦੇਵਾਂਗੇ ਤੈਨੂੰ 2 ਲੱਖ, 230 ਰੁਪਏ ਸਕੁਅਰ ਫੁੱਟ, 2 ਲੱਖ ਐਡਵਾਂਸ,
ਕਿੱਧਰ ਚੱਲੇ ਹੋ?
ਐਂ ਕੋਠੀਆਂ ਪੈਂਦੀਆਂ ਨੇ ਕਦੇ?
7000 ਸਕੁਅਰ ਫੁੱਟ ਦੀ ਪਾ ਦੇ ਤੇਰੀ ਕੋਠੀ। ਅਸੀਂ ਨੇ ਜਵਾਕ ਵੇਚਣੇ ਨੇ। ਜਾ ਭੱਜਾ ਕਰ ਲੈ ਕੀ ਕਰਨਾ ਤਾਂ ਸਾਡਾ ਕਰ।
ਤੁਹਾਡੇ ਉੱਪਰ 420 ਦੀ ਧਾਰਾ ਲੱਗੂਗੀ।
ਧਾਰਾਂ ਅਸੀਂ ਕਰਨੀ ਦੀਆਂ ਰੋਜ਼ੇ ਲਾਉਣੇ ਆ ਖਾਨ ਤੇ।
ਧਾਰਾ ਤੋਂ ਮੈਨੂੰ ਲੱਗਦਾ ਧਾਰਾ ਤਾਂ ਜਿਹੜੀ ਲੱਗੂਗੀ ਲੱਗੂਗੀ, ਮੇਥੋਂ ਤੇਰੇ ਗੱਜ ਲੱਗਣਗੇ।
ਹਾਂ ਕਮਾਲ ਦਾ ਬੰਦਾ।
ਓਏ ਤੂੰ
ਉਹ ਆਜੋ ਗਦੂ ਸਾਹਿਬ, ਕੀ ਮਾਰਨਾ ਹੈ ਜੇ ਚਵਲ ਬੰਦੇ ਦੇ ਜਿਹਦੇ ਪਹਿਲਾਂ ਸਿਰ 'ਚ ਲੱਤ ਵੱਜੀ ਹੋਈ ਆ। ਜਾਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ।
ਨਹੀਂ, ਆਹ ਰਿਪੋਰਟ ਲੈ ਕੇ ਮੈਂ ਥਾਣੇ ਚੱਲਿਆ।
ਇਹ ਮੰਜਬਾਊ।
ਕੀ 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 ਕੀ
ਗੱਜ ਮਾਰ ਲੈ ਹੁਣ,
ਨਾ ਨਾ ਨਾ, ਧਰ ਦੋ ਪਰਾਂ ਧਰ ਦੇ।
ਪਰ ਅਸੀਂ ਤੂੰ
ਗੱਜ ਮਾਰ ਲੈ।
ਨਾ।
ਡਾਕਟਰ ਸਾਹਿਬ ਠੰਡੇ ਹੋ ਜਾਓ।
4 ਲੱਖ ਰੁਪਈਆ।
4 ਲੱਖ ਰੁਪਏ ਦਾ ਡਾਕਟਰ ਸਾਹਿਬ ਅਸੀਂ ਨੇ ਨਗਦ ਕਰੇ, ਸਾਡੀਆਂ ਕਈ ਪੀੜ੍ਹੀਆਂ ਨੇ ਨਹੀਂ ਦੇਖਿਆ।
ਚਲੋ ਮੈਂ ਫਿਰ ਮੈਂ ਤਾਂ ਥਾਣੇ ਚੱਲਿਆ। ਛੱਡ ਕੀ ਐ
ਨਹੀਂ ਥਾਣੇ ਨਹੀਂ ਜਾਣਾ ਅਸੀਂ, ਤੁਹਾਡੀ ਕਾਲੀ ਗਊ ਉਹ ਪੈਰੀ ਅੱਕਾ ਸੀ ਤੁਹਾਡੀ ਕਾਲੀ
ਮੈਂ ਤਾਂ ਚਿੱਟੀ, ਮੈਂ ਚਿੱਟੀ ਗਊ।
ਓਏ
ਗਊ। ਤੁਹਾਨੂੰ ਸਾਡੀ ਕਰਨੀ ਦੀ ਸਹੁੰ, ਸਾਡੇ ਗੱਜ ਦੀ ਸਹੁੰ,
ਛੋਟੇ ਛੋਟੇ ਬੱਚੇ ਨੇ ਸਾਡੇ,
ਸਾਡੇ ਛੋਟੇ ਛੋਟੇ ਬੱਚਿਆਂ ਦੀ ਸਹੁੰ।
ਕਿੱਡੇ ਕਿੰਨੇ।
ਤੁਹਾਨੂੰ ਮੈਂ ਇੱਕ ਸ਼ਰਤ ਤੇ ਛੱਡ ਸਕਦਾ,
ਹਾਂ ਹਾਂ, ਦੱਸੋ ਜੀ, ਦੱਸੋ ਦੱਸੋ ਦੱਸੋ।
ਦੱਸੋ ਜੀ।
ਉਸਤਾਦ ਨਾਲ ਨਾ ਤਾਂ ਕਦੇ ਲੜਨਾ।
ਅਸੀਂ ਲੜਦੇ ਜੀ। ਹੈਲੋ, ਕਿਤੇ ਨਹੀਂ ਗਏ ਜੀ, ਅਸੀਂ ਤਾਂ ਟੋਬੇ ਕਣੀ ਗਏ ਤੇ ਆ ਗਏ ਜੀ, ਆ ਗਏ। ਤੁਸੀਂ 15 ਥੈਲਿਆਂ ਦਾ ਮਸਾਲਾ ਬਣਾ ਦਿਓ ਕਿਰਾਂ, ਆ ਗਏ ਅਸੀਂ ਤਾਂ ਬਸ। ਹਾਂ ਹਾਂ ਹਾਂ, ਠੀਕ ਹੈ, ਹੁਣ ਤਾਂ ਬਖਸ਼ ਦੋ।
ਬਸ ਕੋਈ ਗੱਲ ਨਹੀਂ, ਤੁਹਾਨੂੰ ਬਖਸ਼ਤਾ।
ਛੱਡਤੇ ਜੀ, ਬਸ ਠੀਕ।
ਹਾਂ ਜਾਓ ਤੁਸੀਂ।
ਝੋਲਾ ਬੰਦਾ ਸਤਿ ਸ੍ਰੀ ਅਕਾਲ ਦਾ, ਫੇਰ ਬੁਲਾ ਲਈ ਸਤਿ ਸ੍ਰੀ ਅਕਾਲ ਆ, ਭੱਜ ਲੈ। ਸਾਲਾ ਹੋਇਆ ਕੋਠੀਆਂ ਦੇ ਠੇਕੇ ਲੈਣ ਦਾ, ਇਹੋ ਜਿਹੇ ਠੇਕੇ ਦਬਾਏ ਤੇ ਅੱਜ ਆਜਾ ਭੱਜਿਆ ਹੁਣ ਉਰੇ ਦੁਬਾਰੇ ਫੇਰ ਬੋਲ ਮਾਰ ਦੂਗਾ।
ਤੂੰ ਹੀ ਨਹੀਂ ਫੂਲ ਸ਼ਾਹ ਪਿੱਛੇ ਲੜਦਾ।